ਟਾਇਰ ਦੇ ਉੱਤੇ ਟਾਇਰ ਜਾਂ ਲਾ ਲਓ ਤੇ ਲੈਫਟ ਚੱਕ ਚੱਕ ਕੇ ਮੋੜਾਂ ਤੋਂ ਕਰੰਡਾ ਮਾਰਿਆ ਸੀ। ਜਮਾਂ ਮਾੜਾ ਮਾੜਾ ਇੰਨਾ ਇੰਨਾ ਹੀ ਕਰੰਡਾ ਲਾਇਆ ਸੀਗਾ, ਕਿਉਂਕਿ ਬਾਕੀ ਪੈਲੀ 'ਚ ਤਾਂ ਜਿਹੜਾ ਡੂੰਘਾ ਲਾਇਆ ਸੀ, ਇਹਦੇ 'ਚ ਜਮਾਂ ਹੀ ਥੋੜ੍ਹਾ ਥੋੜ੍ਹਾ ਲਾਇਆ ਸੀ ਉਹ ਤਾਂ, ਕਿਉਂਕਿ ਇਹ ਮਾੜੀਆਂ ਮਾੜੀਆਂ ਤੂੰਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪੇਂਡੂ ਖੇਤੀ ਚੈਨਲ ਤੇ ਆਪਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਵੀ ਸੁਪਰ ਸੀਡਰ ਵਾਲੀ ਤੇ ਡਰਿੱਲ ਵਾਲੀ ਕਣਕ ਦੇ ਵਿੱਚ ਕੀ ਫਰਕ ਆ ਤੇ ਦੋਨਾਂ ਦੀ ਬਿਜਾਈ ਵੇਲੇ ਕੀ ਕੀ ਆਪਾਂ ਜਿਹੜਾ ਪਹਿਲਾਂ ਕੀਤਾ ਸੀ, ਜਿਹੜੀ ਕਿ ਕਣਕ ਬਈ ਇੱਕ ਲੈਵਲ ਦੇ ਵਿੱਚ ਹੋ ਗਈ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਵਧਦੇ ਹਾਂ ਅੱਜ ਦੀ ਵੀਡੀਓ ਵੱਲ। ਸਭ ਤੋਂ ਪਹਿਲਾਂ ਗੱਲ ਕਰੀਏ ਵੀ ਜਿਹੜੀ ਆਪਣੀ ਸੁਪਰ ਸੀਡਰ ਵਾਲੀ 187 ਤੇ 303 ਰਲਾ ਕੇ ਬੀਜੀ ਹੋਈ ਆ, ਇਹ ਆਪਣੀ ਬਾਈ ਜੀ ਤਕਰੀਬਨ 12 ਨਵੰਬਰ ਦੀ ਬਿਜਾਈ ਕੀਤੀ ਹੈ ਇਸ ਕਣਕ ਦੀ। ਹੁਣ ਗੱਲ ਕਰ ਲੈਂਦੇ ਆ ਵੀ ਜਿਹੜੀ ਡਰਿੱਲ ਵਾਲੀ ਕਣਕ ਆ, ਇਹਦੀ ਜਿਹੜੀ ਬਿਜਾਈ ਆਪਾਂ 9 ਨਵੰਬਰ ਨੂੰ ਕੀਤੀ ਸੀਗੀ। ਲਗਭਗ ਇਹ ਅੱਜ ਕਣਕ ਆ ਜਿਹੜੀ 94 95 ਦਿਨਾਂ ਦੀ ਹੋ ਗਈ ਤੇ ਆਹ ਕਣਕ ਆਪਣੀ 82 83 ਦਿਨਾਂ ਦੀ ਹੋ ਗਈ, ਠੀਕ ਹੈ ਜੀ। ਜਿਹੜੀ ਵੀ ਹੁਣ ਜਾਣੀ ਕਿ ਮੇਨ ਗੱਲ, ਆਪਾਂ ਮੇਨ ਗੱਲ ਤੇ ਆਉਂਦੇ ਆ, ਖੁਰਾਕਾਂ ਦੋਨਾਂ ਕਣਕਾਂ ਨੂੰ ਸੇਮ ਪਈਆਂ, ਠੀਕ ਹੈ ਜੀ। ਬਿਜਾਈ ਵੇਲੇ ਜਾਣੀ ਕਿ ਸੁਪਰ ਸੀਡਰ ਵਾਲੀ 'ਚ ਜਿਹੜਾ DAP ਸੀ ਉਹ ਪਿਆ 1.5 ਗੱਟਾ ਤੇ ਇਹਦੇ 'ਚ ਪਿਆ ਵਾ ਜਾਣੀ ਕਿ DAP ਇੱਕ ਗੱਟਾ ਡਰਿੱਲ ਵਾਲੀ 'ਚ। ਤੇ ਫਿਰ ਜਿਹੜੀ ਸੁਪਰ ਸੀਡਰ ਵਾਲੀ ਕਣਕ ਆ, ਇਹਦੇ ਤੇ ਪਿਆ 42 ਤੋਂ 48 ਕਿਲੋ ਬੀ, ਇਹਦੇ ਤੇ ਪਿਆ 40 ਕਿਲੋ ਬੀ। ਹੁਣ ਜਿਹੜੀ ਮੇਨ ਗੱਲ ਆ ਵੀ ਆਪਣੀ ਜਿਹੜੀ ਡਰਿੱਲ ਵਾਲੀ ਕਣਕ ਸੀ, ਇਹਦੇ ਤੇ ਉਦਾਂ ਹੀ ਮੀਂਹ ਪੈ ਗਿਆ ਸੀ, ਪਰ ਇਹ ਨਾ ਵਾਹਣ ਇੰਨਾ ਕੁ ਜ਼ਿਆਦਾ ਰੇਤਲਾ ਵੀ ਪੂਰੀ ਜਾਣੀ ਕਿ ਵੀ ਰੇਤ ਹੀ ਆ ਵਾਹਣ ਦੇ ਵਿੱਚ, ਸਮਝ ਲਓ ਤੁਸੀਂ। ਤੇ ਇਹ ਵਾਹਣ ਨਾ ਜਾਣੀ ਕਰੰਟ ਨਹੀਂ ਮੰਨੀ ਸੀ, ਮਾੜੀ ਮੋਟੀ ਜਿੱਥੇ ਮੋੜ ਆ ਉੱਥੇ ਛਿੱਕਰੀ ਜਿਹੀ ਜੰਮੀ ਸੀਗੀ। ਉਦਾਂ ਇਹ ਕਣਕ ਨੇ ਕਰੰਟ ਨਹੀਂ ਮੰਨੀ ਸੀ, ਪਰ ਤਾਂ ਵੀ ਆਪਾਂ ਇਹਦੇ ਕਰੰਟ ਭੰਨਣ ਵਾਲਾ ਕਰੰਡਾ ਮਾਰਤਾ ਸੀ, ਕਿਉਂਕਿ ਸਾਰੇ ਖੇਤ ਦੀ ਜਿਹੜੀ ਕਰੰਟ ਭੰਨੀ ਸੀਗੀ। ਤੇ ਇਹਦੇ 'ਚ ਜਿਹੜਾ ਕਰੰਡਾ ਮਾਰਿਆ ਸੀ, ਪਹਿਲੀ ਗੱਲ ਤਾਂ ਬਾਈ ਉਹਦਾ ਦੂਜਾ ਕੋਈ ਟਰੈਕਟਰ ਆ ਗੇੜਾ ਨਹੀਂ ਆਉਣ ਦਿੱਤਾ, ਟਾਇਰ ਦੇ ਉੱਤੇ ਟਾਇਰ ਜਾਂ ਲਾ ਲਓ ਤੇ ਲੈਫਟ ਚੱਕ ਚੱਕ ਕੇ ਮੋੜਾਂ ਤੋਂ ਕਰੰਡਾ ਮਾਰਿਆ ਸੀ। ਜਮਾਂ ਮਾੜਾ ਮਾੜਾ ਇੰਨਾ ਇੰਨਾ ਹੀ ਕਰੰਡਾ ਲਾਇਆ ਸੀਗਾ, ਕਿਉਂਕਿ ਬਾਕੀ ਪੈਲੀ 'ਚ ਤਾਂ ਜਿਹੜਾ ਡੂੰਘਾ ਲਾਇਆ ਸੀ, ਇਹਦੇ 'ਚ ਜਮਾਂ ਹੀ ਥੋੜ੍ਹਾ ਥੋੜ੍ਹਾ ਲਾਇਆ ਸੀ ਉਹ ਤਾਂ, ਕਿਉਂਕਿ ਇਹ ਮਾੜੀਆਂ ਮਾੜੀਆਂ ਤੂੰਆਂ ਕਣਕ ਕੱਢ ਆਈ ਸੀ। ਫਿਰ ਜਿਹੜੀ ਇਹ ਕਣਕ ਆ, ਇਹਦੀ ਕੋਈ ਕਰੰਟ ਨਹੀਂ ਭੰਨੀ, ਕਿਉਂਕਿ ਇਹ ਤਾਂ ਬੀਜੂ ਹੀ ਆਪਾਂ ਬਾਅਦ ਚੋਂ ਆ। ਜਿਹੜੀ ਇਹ ਕਣਕ ਦੀ ਬਿਜਾਈ ਆ ਬਾਈ, ਉਹ ਸੁਪਰ ਸੀਡਰ ਤੋਂ ਪਹਿਲਾਂ ਤਵੀਆਂ ਮਾਰੀਆਂ ਸੀ ਦੂਹਰੀਆਂ, ਤਵੀਆਂ ਵੀ ਕੋਈ ਐਡੀਆਂ ਵਧੀਆ ਨਹੀਂ ਮਾਰੀਆਂ ਸੀ, ਮਾੜੀਆਂ ਮੋਟੀਆਂ ਹੀ ਮਾਰੀਆਂ ਸੀ ਤੇ ਜਾਣੀ ਕਿ ਉਦਾਂ ਦੂਰ ਲਾਤੀ ਸੀ ਤਵੀਆਂ ਦੀ, ਆ ਤੁਸੀਂ ਦੇਖ ਵੀ ਸਕਦੇ ਆ। ਤੇ ਇਹ ਹੈਗੀ ਸੁਪਰ ਸੀਡਰ ਵਾਲੀ ਬਿਜਾਈ, ਆਹ ਹੈਗੀ ਆਪਣੀ ਡਰਿੱਲ ਵਾਲੀ ਬਿਜਾਈ। ਇਹ ਕਣਕ ਇਹਦੇ ਨਾਲੋਂ ਹੈ ਵੀ ਜਾਣੀ ਕਿ 4-5 ਦਿਨ ਵੱਡੀ ਆ। ਉਹ ਹਿਸਾਬ ਨਾਲ ਜੇ ਆਪਾਂ ਦੇਖੀਏ ਵੀ ਆਹ ਕਣਕ ਦਾ ਕੱਦ ਤਾਂ ਥੋੜ੍ਹਾ ਜਿਹਾ ਇਸ ਕਣਕ ਨਾਲੋਂ ਜ਼ਿਆਦੇ ਆ, ਵੈਰਾਈਟੀਆਂ ਦੋਨੇ ਸੇਮ ਆ, ਪਰ ਗੱਲ ਕੀ ਆ ਵੀ ਜਿਹੜੀ ਆਹ ਸੁਪਰ ਸੀਡਰ ਵਾਲੀ ਕਣਕ ਆ, ਇੱਕ ਤਾਂ ਇਹਦੇ 'ਚ ਮੰਨ ਲਓ ਵੀ ਆਹ ਲਹਿਣਾਂ ਜੀਆਂ, ਚਲੋ ਸੁਪਰ ਸੀਡਰ ਮਾੜਾ ਮੋਟਾ ਉਰਾਂ ਪਰਾਂ ਰਹਿ ਜਾਂਦਾ, ਉਹਦੇ ਕਰਕੇ ਪੈ ਗਈ ਹੋਊ। ਤੇ ਦੂਜੀ ਗੱਲ ਬਈ ਇਹ ਜਿਹੜੀ ਕਣਕ ਨੇ ਕਿਤੇ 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 ਮਾੜੀਆਂ ਮਾੜੀਆਂ ਦੌਗੀਆਂ, ਠੀਕ ਹੈ ਜੀ। ਉਹ ਹੋ ਸਕਦਾ ਵੀ ਬਾਣ ਉੱਚਾ ਨੀਵਾਂ ਹੋਵੇ, ਤੇ ਵੈਸੇ 826 ਚ ਇਹ ਚੀਜ਼ ਹੈ ਨੀ ਗੀ, ਪਰ ਮਾੜੀਆਂ ਮੋਟੀਆਂ ਹੀ ਆ ਵੀ ਜਿਵੇਂ ਕਈ ਕਣਕਾਂ ਦੇ ਤਾਂ ਬਾਹਲੀਆਂ ਵਾ। ਮੈਂ ਤੁਹਾਨੂੰ ਹੋਰ ਕਣਕ ਵੀ ਦਿਖਾ ਦਿੰਦਾ, ਪਰ ਜਿਹੜੀ ਆਪਣੀ ਡਰਿੱਲ ਵਾਲੀ ਕਣਕ ਆ, ਇਹਦੇ 'ਚ ਬਈ ਇੱਕ ਵੀ ਦੌਗੀ ਨਹੀਂ। ਨਾਲੇ ਆ ਕਣਕ ਦੀ ਕਰੰਡ ਭੰਨੀ ਸੀਗੀ, ਠੀਕ ਹੈ ਜੀ, ਤਾਂ ਵੀ ਵੇਖ ਲਓ, ਮੈਂ ਤੁਹਾਨੂੰ ਦਿਖਾਉਣਾ ਜ਼ਰੂਰ, ਇੱਕ ਵੀ ਦੌਗੀ ਨਹੀਂ, ਸਾਰੀ ਕਣਕ ਇੱਕ ਲੈਵਲ ਦੇ ਵਿੱਚ ਖੜੀ ਆ, ਵੇਖ ਸਕਦੇ ਹੋ ਤੁਸੀਂ। ਇਹ ਕਣਕ ਵੱਲ ਵੀ ਨਿਗਾਹ ਮਾਰੋ, ਇਹਦੇ 'ਚ ਕਿਤੇ ਨਾ ਕਿਤੇ ਮਾੜੀਆਂ ਮਾੜੀਆਂ ਦੌਗੀਆਂ ਹੈਗੀਆਂ ਜਾਣੀ ਕਿ। ਫਿਰ ਹੁਣ ਤੁਹਾਨੂੰ ਨਾੜ ਵੀ ਦਿਖਾਉਣਾ ਡਰਿੱਲ ਵਾਲੀ ਦਾ, ਤੇ ਇਹਦਾ ਨਾੜ ਆ ਜਿਹੜਾ ਥੋੜਾ ਜਿਹਾ ਮੈਨੂੰ ਜਾਣੀ ਕਿ ਬਰੀਕ ਲੱਗਦਾ, ਫੋਟ ਵੀ ਘੱਟ ਕੀਤੀ ਕਣਕ ਨੇ ਥੋੜੀ ਜੀ ਇਸ ਕਣਕ ਨਾਲੋਂ, ਠੀਕ ਹੈ ਜੀ। ਇਹਦਾ ਥੋੜਾ ਜਿਹਾ ਨਾੜ ਦਾ ਵੀ ਬਾਈ ਫਰਕ ਲੱਗਦਾ ਤੇ ਫੋਟ ਵੀ ਜ਼ਿਆਦੇ ਆ ਕਣਕ ਦੀ। ਹੋ ਸਕਦਾ ਵੀ ਇਹ ਕਣਕ ਵੱਡੀ ਕਰਕੇ ਹੋਵੇ, ਪਰ ਮੈਂ ਕਹਿੰਦਾ ਵੀ ਜਿਹੜੀ ਡਰਿੱਲ ਵਾਲੀ ਕਣਕ ਆ, ਉਹ ਕਿਤੇ ਨਾ ਕਿਤੇ ਜੇ ਆਪਾਂ ਦੇਖੀਏ ਬਾਈ ਫੋਟ ਜ਼ਿਆਦੇ ਕਰਦੀ ਆ ਸੁਪਰ ਸੀਡਰ ਵਾਲੀ ਨੂੰ। ਨਾਲੇ ਅਸੀਂ ਤਵੀਆਂ ਮਾਰੀਆਂ, ਵੈਸੇ ਜਿਹੜੀ ਤਵੀਆਂ ਮਾਰ ਕੇ ਆ ਉਹ ਇੱਕ ਹਿਸਾਬ ਦੀ ਡਰਿੱਲ ਵਾਲੀ ਬਿਜਾਈ ਹੋ ਜਾਂਦੀ ਆ, ਪਰ ਜੇ ਤਵੀਆਂ ਬਈ ਟਿਕਾ ਕੇ ਮਾਰੀਆਂ ਹੋਣ ਤੇ ਉਦਾਂ ਵੀ ਸੁਪਰ ਸੀਡਰ ਤੇ ਤੇਲ ਫਿਰ ਟਰੈਕਟਰ ਘੱਟ ਖਾਂਦਾ, ਠੀਕ ਹੈ। ਆਹ ਸਿੱਧੀ ਬਾਈ ਸਿੱਧੀ ਬਿਜਾਈ ਆ ਸੁਪਰ ਸੀਡਰ ਨਾਲ, ਕੋਈ ਤਵੀ ਨਹੀਂ ਮਾਰੀ, ਕੁਛ ਨਹੀਂ ਕੀਤਾ। ਇਹ ਕਣਕ 'ਚ ਦੇਖੋ ਕਿੰਨੇ ਢੱਬ ਆ, ਕੋਈ ਇੱਕ ਉੱਚਾ ਨੀਵਾਂ ਉੱਚਾ ਨੀਵਾਂ, ਜਾਣੀ ਪੁਲ ਜਿਹੇ ਹੀ ਬਣੇ ਪਏ ਆ ਕਣਕ ਦੇ, ਕੋਈ ਇੱਕ ਦੌਗਾ ਵੀ ਨਹੀਂ ਜਿਹੜਾ ਪੱਧਰ ਹੋਵੇ, ਠੀਕ ਹੈ ਜੀ। ਆਹ ਵੇਖ ਲਓ, ਆ ਤੁਹਾਡੇ ਸਾਹਮਣੇ ਆ, ਇਹ ਸਿੱਧੀ ਬਿਜਾਈ ਕੀਤੀ ਆ ਸੁਪਰ ਸੀਡਰ ਨਾਲ ਤੇ ਆਪਾਂ ਆਹ ਤਵੀਆਂ ਮਾਰ ਕੇ ਕੀਤੀ ਸੀਗੀ। ਤੇ ਉਦੋਂ ਗਾਂਹ ਫਿਰ ਆਪਣੀ ਆ ਗਈ ਡਰਿੱਲ ਵਾਲੀ। ਡਰਿੱਲ ਵਾਲੀ 'ਚ ਤਾਂ ਬਾਈ ਸਵਾਲ ਹੀ ਹੈ ਨਹੀਂ ਵੀ ਦੌਗੀ ਹੋਵੇ ਕੋਈ, ਠੀਕ ਹੈ ਜੀ, ਉੱਚੀ ਨੀਵੀਂ। ਤੇ ਬਾਕੀ ਯੂਰੀਆ ਦੋਵਾਂ ਤੇ ਤਿੰਨ ਤਿੰਨ ਗੱਟੇ ਪਿਆ ਵਾ, ਸਪਰੇਅ ਦੋਵਾਂ ਤੇ ਇੱਕ ਕੀਤੀ ਸੀ ਜਦੋਂ ਕਣਕ ਮਾੜੀ ਜਿਹੀ ਪੀਲੀ ਜਿਹੀ ਪੈ ਗਈ ਸੀ ਪਾਣੀ ਨਾਲ। ਖੁਰਾਕਾਂ ਜਾਣੀ ਕਿ ਬਾਈ ਦੋਵਾਂ ਦੀ ਸੇਮ ਹੀ ਆ, ਦੋਵਾਂ ਨੂੰ ਸੇਮ ਰੇਹ ਪਿਆ, ਸੇਮ ਸਾਰਾ ਕੁਛ ਆ, ਠੀਕ ਆ ਜੀ। ਬੀ ਵੀ ਇਹਦੇ 'ਚ ਘੱਟ ਆ ਤੇ ਸੁਪਰ ਸੀਡਰ ਵਾਲੀ 'ਚ ਬੀ ਵੀ ਜ਼ਿਆਦੇ ਆ। ਬਾਕੀ ਇਹਦੀ ਕਰੰਡ ਵੀ ਭੰਨੀ ਹੋਈ ਆ। ਪਰ ਕਣਕ ਜਾਣੀ ਕਿ ਜੇ ਆਪਾਂ ਪਹਿਲੇ ਨੰਬਰ ਤੇ ਕੱਢਣੀ ਹੋਵੇ ਤਾਂ ਮੈਂ ਕਹੂੰਗਾ ਵੀ ਡਰਿੱਲ ਵਾਲੀ, ਦੂਜੇ ਤੇ ਕੱਢਣੀ ਹੋਵੇ ਤਾਂ ਤਵੀਆਂ ਮਾਰ ਕੇ ਸੁਪਰ ਸੀਡਰ ਵਾਲੀ, ਤੀਜੇ ਤੇ ਫਿਰ ਭਾਈ ਹੈਪੀ ਸੀਡਰ ਤੇ ਲਾ ਲਓ, ਚਾਹੇ ਤੁਸੀਂ ਸੁਪਰ ਸੀਡਰ ਲਾ ਲਓ, ਉਹ ਤੁਹਾਡੀ ਆਪਦੀ ਜਿਹੜੀ ਚੁਆਇਸ ਆ। ਜਾਣੀ ਕਿ ਸਿੱਧੀ ਜਿਹੜੀ ਸੁਪਰ ਸੀਡਰ ਦੀ ਬਿਜਾਈ ਆ, ਉਹ ਮੈਨੂੰ ਕੋਈ ਏਡੀ ਵਧੀਆ ਹੀ ਨਹੀਂ ਲੱਗੀ, ਤਵੀਆਂ ਮਾਰ ਕੇ ਵਧੀਆ ਲੱਗਦੀ ਆ। ਜਾਣੀ ਕਣਕ ਜਿਹੜੀ ਇੱਕ ਲੈਵਲ 'ਚ ਹੁੰਦੀ ਆ। ਬਾਕੀ ਮੈਂ ਤਾਂ ਤੁਹਾਡੇ ਨਾਲ ਆਪਦੀ ਜਿਹੜੀ ਮੇਰੀ ਰਾਏ ਸੀਗੀ ਉਹ ਸਾਂਝੀ ਕੀਤੀ ਆ, ਠੀਕ ਆ ਜੀ। ਤੇ ਤੁਸੀਂ ਦੱਸਿਓ ਵੀ ਤੁਹਾਡੇ ਹਿਸਾਬ ਨਾਲ ਤੁਹਾਡਾ ਕੀ ਕਹਿਣਾ ਵਾ। ਬਾਕੀ ਮਿੱਤਰੋ, ਉਮੀਦ ਕਰਦੇ ਆ ਵੀ ਵੀਡੀਓ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।